ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਸਾਢੇ ਬਾਰਾਂ ਹੋ ਗਏ ਨੇ। ਕੰਮ ਆਪਾਂ ਨੇ ਕਰ ਲਏ। ਵਿਆਹ ਵਿਆਹ ਮੁੱਕਣ ਸਾਰ ਨਾ ਵਿੱਚ ਦੀ ਵਿਆਹ ਦੇ ਵਿੱਚ ਅੱਧ ਵਿਚਾਲੇ ਵਿਆਹ ਦੇ ਛੱਡ ਕੇ ਭੋਗ ਤੇ ਵਗ ਗਏ, ਭੈਣ ਦੇ ਭੋਗ ਤੇ। ਤੇ ਉਦੋਂ ਬਾਅਦ ਦੇ ਵਿੱਚ ਹਨਾ ਫੇਰ ਦੂਜੇ ਦਿਨ ਮਿਲਣੀ ਕਰਨ ਆ ਗਏ। ਮਿਲਣੀ ਕਰਨ ਤੋਂ ਬਾਅਦ ਦੂਜੇ ਦਿਨ ਅਗਲੇ ਦਿਨ ਸ਼ਹਿਰ ਵਗ ਗਏ। ਇੱਕ ਹਫ਼ਤਾ ਹੋ ਗਿਆ ਘਰੇ ਨਹੀਂ ਖੜਿਆ ਗਿਆ, ਅੱਜ ਘਰੇ ਖੜਿਆਂਗੇ। ਥਕਾਵਟ ਅੱਜ ਸਰੀਰ ਥਕਾਵਟ, ਨਹਾ ਕੇ ਮੈਂ ਤਾਂ ਕੰਮ ਕਰਕੇ ਨਹਾ ਕੇ ਪੈ ਗਈ। ਤੇ ਹਜੇ ਕੱਪੜਿਆਂ ਦੀ ਤਾਰ ਭਰੀ ਪਈ, ਜਿਹੜੇ ਸੁੱਕ ਗਏ ਉਹ ਲਾਵਣੇ ਨੇ, ਪਾਸੇ ਬਦਲਣੇ ਨੇ। ਤੁਹਾਨੂੰ ਪਤਾ ਹੀ ਹੈ ਹੁਣ ਤਾਂ ਪਾਸੇ ਬਦਲ ਕੇ ਹਨਾ ਕੱਪੜੇ ਸੁੱਕਿਆ ਕਰਨਗੇ। ਹਜੇ ਬਾਰਾਂ ਵੱਜ ਗਏ, ਸਿਖਰ ਦੁਪਹਿਰਾ ਹੋ ਗਿਆ, ਮੇਰਾ ਸੌ ਨਹੀਂ ਲਿਆ ਕਿਉਂਕਿ ਮੈਨੂੰ ਖੰਘ ਜ਼ੁਕਾਮ ਜਿਹਾ ਹੋਇਆ ਪਿਆਗਾ, ਸਿਹਤ ਠੀਕ ਜਿਹੀ ਨਹੀਂ ਲੱਗੀ ਤੇ ਥਕਾਵਟ ਜੀ ਮੰਨੀ ਬੈਠਾ ਸਰੀਰ। ਤੇ ਮੈਂ ਇੱਧਰ ਨੂੰ ਆ ਗਈ, ਮੈਂ ਕਿਹਾ ਗੱਲਬਾਤ ਕਰਦੇ ਆਪਾਂ ਕੋਈ ਅੱਜ ਵਿਆਹ ਦੇ ਵਿੱਚ ਹਨਾ ਬਲੌਗ ਬਣੀ ਗਏ ਪਰ ਕੋਈ ਗੱਲ ਨਹੀਂ ਹੋਈ ਆਪਣੀ। ਤੇ ਕੱਲ ਸ਼ਾਪਿੰਗ ਕਰਨ ਵਾਗੇ ਫੇਰ ਨਹੀਂ, ਬਸ ਆ ਕੇ ਭੱਜ ਭੱਜ ਜਾ ਕੇ ਕੰਮ ਕਰਕੇ ਗਏ, ਫਿਰ ਆ ਕੇ ਘਰੇ ਕੱਲ ਨਹੀਂ ਗੱਲ ਹੋਈ। ਤੇ ਬਾਕੀ ਹਨਾ ਭੈਣਾਂ ਬਾਰ-ਬਾਰ ਕਮੈਂਟ ਆ ਰਹੇ ਨੇ ਵੀ ਕਿਹੜੇ ਪਿੰਡ ਵਿਆਹ ਵਿਆਹੀ ਹੈ ਵੀਰਪਾਲ। ਆਤਰ ਸਿੰਘ ਵਾਲੇ ਵਿਆਹੀ ਹੈ ਜੀ, ਨੇੜੇ ਹੀ ਹੈ ਇੱਥੋਂ ਬੁੱਗਰਾਂ ਦੇ ਨਾਲ, ਅਗਲੇ ਪਿੰਡ ਬੁੱਗਰਾਂ ਤੋਂ ਬਾਹਰ ਨੇੜੇ ਹੀ ਹੈਗਾ। ਮੈਂ ਗਈ ਤਾਂ ਹੈ ਨਹੀਂ, ਕਹਿੰਦੇ ਨੇ ਮੈਨੂੰ ਨੇੜੇ ਹੀ ਹੈ, ਕਹਿੰਦੇ ਛੋਟੀ ਭੂਆ, ਮੇਰੀ ਭੂਆ ਵਿਆਹੀ ਹੈ ਬੁੱਗਰੀ, ਕਹਿੰਦੇ ਗਾਹਾਂ ਹੀ ਆ ਮਾੜਾ ਜਿਹਾ ਬੁੱਗਰਾਂ ਤੋਂ। ਤੇ ਹੁਣ ਜਾ ਕੇ ਆਵਾਂਗੇ, ਕਹਿੰਦੇ ਨੇ ਭਾ ਕਹਿੰਦੀ ਭਾਬੀ ਆ ਕੇ ਜਾਇਓ, ਮੈਂ ਕਿਹਾ ਕੋਈ ਨਾ ਜ਼ਰੂਰ ਆਵਾਂਗੇ ਭਾਈ ਹਨਾ। ਤੇ ਵਿਆਹ ਵਧੀਆ ਹੋ ਗਿਆ। ਤੇ ਬਾਕੀ ਹਨਾ ਭੈਣਾਂ ਕਹਿੰਦੀਆਂ ਨੇ ਤੁਸੀਂ ਜੂੜਾ ਕਰ ਲਓ ਹਨਾ, ਮੈਨੂੰ ਮੈਨੂੰ ਐਂ ਲੱਗਿਆ ਵੀ ਗੁੱਤ ਵਧੀਆ ਲੱਗੂਗੀ ਹਨਾ, ਤੇ ਮੇਰਾ ਗੁੱਤ 'ਚ ਜੀ ਸੀਗਾ, ਮੈਂ ਗੁੱਤ ਕਰ ਲਈ ਹੈ। ਚਲੋ ਅਗਲਾ ਵਿਆਹ ਆਪਣਾ ਸਟਾਰਟ ਹੋਣ ਵਾਲਾ ਹੀ ਹੈ, ਔਰ ਆਪਾਂ ਜੂੜਾ ਕਰ ਲਾਂਗੇ ਹਨਾ, ਔਰ ਆਪਾਂ ਜੂੜਾ ਕਰ ਲਵਾਂਗੇ। ਤੇ ਜੂੜਾ ਤਾਂ ਹਰ ਰੋਜ਼ ਘਰੇ ਵੀ ਕਰਦੀ ਆ ਮੈਂ, ਕਦੇ ਗੁੱਤ ਕਰਕੇ ਜੂੜਾ ਨਹੀਂ ਕਦੀ ਕਰਦੀ ਆ, ਖੁੱਲੇ ਵਾਲਾਂ ਦੀ ਜ਼ਿਆਦਾਤਰ ਰੱਖਦੀ ਹਾਂ। ਅੱਜ ਹਜੇ ਮੈਂ ਸਿਰ ਬਾਉਣਾ ਹੈਗਾ। ਤੇ ਅੱਜ ਜੀ ਧਰਾਂਗੇ ਸਾਗ, ਕਿਉਂਕਿ ਵਿਆਹ ਵਿਆਹ ਚੋਂ ਆ ਕੇ ਸਾਗ ਨੂੰ ਮਨ ਕਰਦਾ ਜਾਂ ਚਟਣੀ ਨੂੰ ਮਨ ਕਰਦਾ ਹੈਗਾ। ਤੇ ਮੇਰਾ ਮੂੰਹ ਵੀ ਪੱਕਿਆ ਪਿਆ, ਬੁੱਲ ਤੁਹਾਨੂੰ ਦਿਸਦੇ ਹੋਣਗੇ, ਬੁੱਲ ਵੀ ਪੱਕਿਆ ਪਿਆ ਹੈਗਾ। ਤੇ ਨਾ ਸਾਗ ਨੂੰ ਜੀ ਕਰਦਾ ਗਾ। ਸਾਗ ਸੁਖਮਨ ਹੋਰੀ ਵੀ ਕਹਿ ਗਏ, ਮੰਮਾ ਕਹਿੰਦੀ ਆਪਾਂ ਸਾਗ ਨਹੀਂ, ਸਾਗ ਬਣਾਇਓ, ਕਹਿੰਦੀ ਸਬਜ਼ੀ, ਕਹਿੰਦੀ ਆਲੂ ਮਟਰ। ਕੱਲ ਅਸੀਂ ਬਾਜ਼ਾਰ ਵਗ ਗਏ, ਉੱਥੋਂ ਆਲੂ ਮਟਰ ਲਿਆਂਦੇ ਤੇ ਪਰ ਚੱਜ ਨਾਲ ਕਿਸੇ ਦਿਨ ਖਾਧੀ ਨਹੀਂ। ਕਹਿੰਦੇ ਵਿਆਹ 'ਚ ਵੀ ਮਟਰ ਪਨੀਰ ਖਾਈ ਗਿਆ ਹਨਾ, ਹੁਣ ਵੀ ਤੁਸੀਂ ਘਰੇ ਮਟਰ ਕਰ ਲਏ, ਇੱਥੇ ਤਾਂ ਮੂੰਗੀ ਕਰ ਲਾਂਦੇ, ਇੱਥੇ ਤਾਂ ਚਟਣੀ ਰਗੜ ਲਾਂਦੇ, ਤਰ੍ਹਾਂ ਤਰ੍ਹਾਂ ਦੇ ਸਵਾਲ ਸਾਰਾ ਪਰਿਵਾਰ ਕਰਦਾ ਸੀਗਾ।
ਕਿਉਂਕਿ ਚਟਣੀ ਰਗੜਨ ਦਾ ਟਾਈਮ ਵੀ, ਚਟਣੀ ਕਢਾਈ ਬਣ ਜਾਏ, ਚਟਣੀ ਵੀ ਸਬਜ਼ੀ ਜਿੰਨਾ ਟਾਈਮ ਲੈਂਦੀ ਹੈਗੀ। ਤੇ ਮੈਂ ਕੱਲ ਸ਼ਹਿਰ ਗਈ ਤੇ ਉੱਥੋਂ ਮੈਂ ਅਸੀਂ ਮਟਰ ਲਿਆਂਦੇ ਤੇ ਆ ਕੇ ਆਲੂ ਮਟਰ ਕਰ ਲਏ। ਤੇ ਅੱਜ ਸਾਗ ਧੋਤਾ ਪਿਆ, ਸਾਗ ਧਰਾਂਗੇ। ਤੇ ਪਾਲਕ ਆਪਣੇ ਹਜੇ ਛੋਟੀ ਹੈਗੀ, ਕਿਉਂਕਿ ਐਤਕੀ ਵੋਟਾਂ ਕਰਕੇ ਸਾਰੀ ਵਾੜੀ ਹੋਈ ਲੇਟ ਹੋ ਗਈ ਆਪਣੀ। ਤੇ ਆ ਜਿੱਦੇ ਫੇਰ ਧਰਾਂਗੇ ਫੇਰ ਤਾਂ ਹੋ ਜਾਊਗਾ ਪਾਲਕ ਆਪਣੇ, ਜਿੱਦੇ ਫੇਰ ਸਾਗ ਧਰਾਂਗੇ। ਹੈਂ, ਕੀ ਹੋ ਗਿਆ? ਸਮਾਰਦੀ ਆਂ ਮੈਂ, ਲੇਟੀ ਧਰਨ ਲੱਗ ਗਈ, ਮੈਂ ਗੱਲ ਕਰਦੀ ਆ। ਬੀਬੀ ਕਹਿੰਦੀ ਪਾਲਕ ਨਹੀਂ ਸਮਾਰਿਆ, ਬਸ ਮੈਂ ਤਾਂ ਅੱਗ ਮਚਾ ਕੇ ਉਹਨਾਂ ਨੂੰ ਹੋ ਗਈ। ਤੇ ਬਾਕੀ ਜਿੱਦੇ ਨੂੰ ਫੇਰ ਸਾਗ ਧਰਾਂਗੇ ਫੇਰ ਤਾਂ ਹੋ ਜਾਊਗਾ ਪਾਲਕ। ਉਹ ਹੈਗਾ ਤਾਂ ਹੈਗਾ ਮੁੱਸਣ ਜਿਹੀ ਵਾਲਾ, ਜਾਣੀ ਕਿ ਛੋਟਾ ਹੈਗਾ। ਧਨੀਆ ਵਧੀਆ ਹੋ ਗਿਆ, ਧਨੀਆ ਸਬਜ਼ੀ ਚ ਪਾਉਣ ਵਾਲਾ ਹੋ ਗਿਆ। ਤੇ ਕੁਛ ਬਾਅਦ ਚ ਵੀਰਪਾਲ ਦੇ ਵਿਆਹ ਤੋਂ ਦੋ ਕੁ ਦਿਨ ਪਹਿਲਾਂ ਬੀਜੀ ਆ ਬਾੜੀ, ਉਹ ਵੀ ਹਰੀ ਹੋ ਗਈ ਹੈਗੀ। ਤੇ ਆਇਆ ਤੀ ਵੋਟਾਂ ਕਰਕੇ ਲੇਟੋ ਲੇਟ ਕੇ ਚੱਲਦਾ ਕੰਮ ਸਾਰਾ ਹੀ। ਤੇ ਹਜੇ ਸਾਡੇ ਪੰਜ ਕਿੱਲੇ ਕਣਕ ਦੇ ਰਹਿੰਦੇ ਨੇ ਬੀਜਣ ਵਾਲੇ ਬੀਜਣ ਵਾਲੇ। ਤੇ ਬਸ ਹੁਣ ਸਾਗ ਦੀ ਤਿਆਰੀ ਹੈਗੀ ਤੇ ਸਾਗ ਧਰ ਦਿਆਂਗੇ। ਤੇ ਸਵੇਰ ਦੇ ਬਸ ਕੰਮ ਤਾਂ ਕਰ ਲਏ, ਤੇ ਦੋ ਕੁੜਤੇ ਪਜਾਮੇ ਸਰਦਾਰ ਜੀਆਂ ਦੇ ਕੱਲ ਧੋ ਕੇ ਤੈਅ ਮਾਰਤੇ, ਦੋ ਅੱਜ ਧੋਤੇ ਨੇ। ਕੱਲ ਚਾਰ ਇਸ ਕਰਕੇ ਨੀ ਧੋਤੇ, ਨਾ ਤਾਂ ਫਿਰ ਤਾਰ ਤੇ ਥਾਂ ਸੀਗਾ ਨਾ ਆਥਣ ਹੋਇਆ ਪਿਆ ਸੀਗਾ, ਤੇ ਫਿਰ ਆਥਣੇ ਧੂੰਆਂ ਜਿਹਾ ਡਿੱਗਣ ਲੱਗ ਜਾਣਾ। ਹੁਣ ਸੁੱਕ ਸੁੱਕੇ ਪਏ ਨੇ, ਬਸ ਥੋੜੀ ਜਿਹੀ ਬਿੰਦ ਕੁ ਧੁੱਪ ਹੋਰ ਲੱਗ ਜੇ, ਫਿਰ ਆਪਾਂ ਸੁਕਾ ਕੇ ਪਾਉਣੇ ਆਂਗੇ। ਤੇ ਬਾਕੀ ਹਨਾ ਕਮੈਂਟਾਂ 'ਚ ਪੁੱਛਦੇ ਨੇ ਹਨਾ, ਆਤਰ ਸਿੰਘਾਂ ਦੇ ਬਹੁਤ ਸਾਰੇ ਵਿਊਵਰ ਭੈਣਾਂ ਹਨਾ ਵੀਡੀਓ ਦੇਖਦੀਆਂ ਨੇਗੀਆਂ, ਤੇ ਵੀ ਸਾਨੂੰ ਪਤਾ ਨਹੀਂ ਲੱਗਦਾ। ਇਹ ਖੇਤਾਂ 'ਚ ਘਰ ਨੇ ਜੀ, ਤਿੰਨ ਭਾਈ ਨੇ ਹਨਾ ਬੀਬੀ, ਮਾਸੜ ਹੋਰੀ ਤੇ ਮਾਸੜ ਜੀ ਹੋਰੀ ਤਿੰਨ ਭਰਾ ਨੇਗੇ, ਖੇਤਾਂ 'ਚ ਹੀ ਰਹਿੰਦੇ ਨੇ, ਤਿੰਨਾਂ ਦੇ ਘਰ ਖੇਤਾਂ 'ਚ ਹੀ ਪਾਏ ਹੋਏ ਨੇ, ਤੇ ਤਾਂ ਕਰਕੇ ਨਹੀਂ ਤੁਸੀਂ ਜਾਣਦੇ ਹੋਵੋਗੇ। ਤੇ ਗੋਤ ਤੁਸੀਂ ਕਿ ਦੱਸਿਆ ਭੈਣਾਂ ਨੇ ਵੀ ਜਵੰਦਾ ਸਾਰੇ ਪਿੰਡ ਦਾ। ਹਾਂਜੀ, ਫਿਰ ਸਾਰੇ ਪਿੰਡ ਦਾ ਜਿਹੜਾ ਗੋਤ ਹੋਵੇ ਉਹੀ ਆ। ਮੇਰਾ ਪੇਕੇ ਪਿੰਡ ਦਾ ਵੀ ਚਹਿਲ ਆ ਗੋਤ, ਸਾਰੇ ਪਿੰਡ ਦਾ ਹੀ ਚਹਿਲ ਆ। ਤੇ ਜਿਹੜਾ ਪਿੰਡ ਦਾ ਗੋਤ ਹੋਵੇ ਫਿਰ ਉਸੇ। ਸਾਡੇ ਉਰੇ ਕਈ ਗੋਤ ਨੇ, ਆਲੂ ਵਾਲੀਆ, ਡੋਲਟ, ਜੱਸੜ, ਹੋਰ ਕਿਹੜਾ ਗੋਤ ਆਪਣੇ ਬੀਬੀ?
ਮਾਣ।
ਮਾਨ। ਹਾਂ, ਕਈ ਗੋਤ ਨੇ ਸਾਡੇ ਉਰੇ, ਢਿੱਲੋਂ, ਮਾਨ, ਬਾਹਲੇ ਨੇ, ਬਹੁਤ ਗੋਤ ਨੇ ਸਾਡੇ ਤਾਂ, ਚਾਰ ਪੰਜ ਗੋਤ ਨੇ ਉਰੇ ਦਿਆਲਗੜ੍ਹ 'ਚ।
ਢਿੱਲੋਂ। ਢਿੱਲੋਂ ਦੇ ਘਰ ਫਤਿਹ।
ਪਰ ਮੇਰੇ ਪੇਕਾ ਪਿੰਡ 'ਚ ਇੱਕੋ ਹੀ ਆ ਚਹਿਲਾਂ ਦਾ ਸਾਰਾ।
ਸਿੱਧੂ ਵੀ ਹੈਗੇ ਆਪਣੇ।
ਹੈਂ, ਉਰੇ ਆਪਣੇ
ਸਿੱਧੂ ਵੀ ਹੈਗੇ। ਹੋਰ ਝਾੜੂ ਵਾਲੇ ਗੋਰੇ ਕੇ।
ਅੱਛਾ ਉਹ ਖੇਤਾਂ ਵਾਲੇ ਝਾੜੂ ਵਾਲੇ।
ਨਾ।
ਹਾਂ,
ਉਹਨਾਂ ਦੇ ਜੈ ਕਰਨਾ ਕੇ।
ਅੱਛਾ, ਉਹ ਸਿੱਧੂ ਨੇ ਸਾਰੇ।
ਉਹ ਸਿੱਧੂ ਨੇ ਗੋਰੇ ਕੇ ਤੇ ਉਹ।
ਅੱਛਾ, ਜਿਹੜਾ ਆਪਣਾ ਡਾਕਟਰ ਆਉਂਦਾ ਹੁੰਦਾ ਉਹ ਕਰਨੈਲ ਕੇ, ਉਹ ਸਿੱਧੂ ਨੇ?
ਨਾ, ਉਹ ਤਾਂ ਡੁਲਟੀ ਹੋਣਗੇ।
ਹਾਂ, ਅੱਛਾ, ਅਸੀਂ ਕਹਿੰਦੇ ਉਹ ਡੋਲਟਾਂ ਦੇ ਘਰ ਆਪਦਾ ਜੱਸੜਾਂ ਦੇ ਘਰ ਵੱਜਦੇ ਨੇ।
ਜੱਸੜ ਤਾਂ ਹੈ, ਉਹ ਤਾਂ ਡੁਲਟ ਨੇ ਉਹ।
ਅੱਛਾ, ਠੀਕ ਆ, ਫਿਰ ਮੈਨੂੰ ਨਹੀਂ ਆਏ ਪਤਾ।
ਉਹ ਜੱਸੜ ਦੇ ਜਾਣੇ
ਗੋਤ ਉਰੇ ਵੀ ਬਹੁਤ ਜ਼ਿਆਦੇ ਨੇਗੇ ਬਾਕੀ ਹਨਾ। ਤੇ ਚਲੋ ਜੀ, ਆਪਾਂ ਸਾਗ ਦੀ ਤਿਆਰੀ ਕਰ ਦਿਆਂਗੇ। ਬੀਬੀ ਉਹ ਧੋਂਦੀ ਆ, ਮੈਂ ਪਾਲਕ ਧੋ ਕੇ ਦਿੰਦੀ ਆ। ਬੀਬੀ ਇੱਕ ਦਿਨ ਸਾਗ ਚੀਰਦੀ ਆ ਨਾ, ਮੇਰੀ ਲੇਟੀ ਧਰੀ ਹੋਈ ਆ, ਕੱਲ੍ਹ ਨੀ ਲੇਟੀ ਧਰੀ ਗਈ ਹੈਗੀ ਮੱਝ ਦੀ।
ਕੀ ਨਾ।
ਤੂੰ ਸਾਗ ਚੀਰ ਲੈ, ਮੈਂ ਸਭ ਪਾਲਕ ਸਮਾਰਦੀ ਆ।
ਪਾਲਕ ਦੇ ਸਮਾਰ ਕੇ
ਪਾਲਕ ਨਾ ਭਾਈ ਤੋਂ ਲੈਤਾ ਸਾਡੇ, ਬਸ ਤੁਹਾਨੂੰ ਦੱਸਿਆ ਪਾਲਕ ਫਿਰ ਦੋ ਚਾਰ ਦਿਨਾਂ ਤੋਂ ਹੋ ਜਾਊਗਾ। ਹਜੇ ਮੈਂ ਨਿੱਕੀ ਨਿੱਕੀ ਨੂੰ ਕਾਹਨੂੰ ਵਾਢਾ ਲਾਉ ਨਾ, ਰਿੱਝ ਜਾਣ ਦੇ ਹਜੇ।
ਲੇਟੀ ਲਾ ਦਾ ਗਿੱਜ ਜਾਂਦੀ।
ਹਜੇ ਸਾਗ ਚੀਰ ਲੈਂਦੇ, ਉਹਨੂੰ ਡੂੰਡਾ ਵੱਜ ਜੂ ਉਹਨੂੰ ਲੇਟੀ ਨੂੰ।
ਮੈਨੂੰ ਕੀ
ਅੱਗ ਕਰਦੀ ਹਾਂ। ਲੋ ਜੀ, ਸਾਗ ਆਪਾਂ ਨੇ ਚੀਰਨਾ ਸ਼ੁਰੂ ਕਰ ਦਿੱਤਾ। ਇੱਧਰ ਆਪਾਂ ਨੇ ਪਤੀਲੀ ਦੇ ਵਿੱਚ ਪਾਣੀ ਪਾ ਲਿਆ। ਆਪਣੇ ਵੀ ਆਹੋ ਸਾਗ ਵਾਲਾ ਤਪਲਾ ਵੀ ਸੀ ਇੱਕ ਹਨਾ
ਹੂੰ, ਫੁੱਟ ਗਿਆ।
ਨਾ, ਇੱਕ ਹੋਰ ਲੈਤਾ ਜਿਹੜਾ ਆਪਾਂ ਕਾਂਡਾ ਫੁੱਟ ਗਿਆ ਸੀ।
ਉਹ ਦੇ ਪਿਆ ਕਾਂਡਾ ਫੁੱਟਿਆ। ਨਵਾਂ ਗਿਆ ਜੀ ਕਰਦਾ ਸਾਗ ਤਪਲੇ ਜਿਹੇ ਲੈ ਚੱਲੀਏ।
ਹੋਰ ਤਪਲੇ ਸਾਗ ਨਾਲ ਤੇਜ਼ਾਬ ਨਹੀਂ ਬਣਦਾ।
ਹੂੰ।
ਜਿਹੜਾ ਆਪਾਂ ਸਾਗ ਜੀ ਕੁੱਕਰ 'ਚ ਕਰ ਕਰ ਲੈਣੇ ਆ, ਉਹ ਰੀਝਦਾ ਨਹੀਂ, ਉਹ ਗਲਦਾ ਗਾ। ਤੇ ਜਾਂ ਬਸ ਵੀ ਪਹਿਲਾਂ ਅਸੀਂ ਤਪਲੇ 'ਚ ਹੀ ਬਣਾਉਂਦੇ ਹੁੰਦੇ ਸਾਗ, ਸਭ ਛੱਡ ਤਪਲਾ ਫੁੱਟ ਗਿਆ। ਤੇ ਜਾਂ ਪਤੀਲੇ 'ਚ ਬਣਾਉਣੇ ਆ, ਜਦੋਂ ਆਪਾਂ ਬਾਹਲਾ ਬਣਾਈ ਜਾਂਦੇ ਹਾਂ ਹਨਾ, ਉਨਾ ਕੁ ਬਣਾ ਲਓ ਸਾਗ ਜਿਹੜਾ ਦੋ ਦਿਨਾਂ 'ਚ ਖਾਧਾ ਜਾਵੇ। ਉਦੋਂ ਬਾਅਦ ਤਾਂ ਫਿਰ ਇਹ ਜ਼ਹਿਰ ਬਣ ਜਾਂਦੀ, ਤੇਜ਼ਾਬ ਬਣ ਜਾਂਦਾ। ਤੇ ਅਸੀਂ ਛੋਟੀ ਪਤੀਲੀ ਦੇ ਵਿੱਚ ਧਰਦੇ, ਜੇ ਸਾਡਾ ਕਈ ਘਰਾਂ ਦੇ ਜਾਣਾ ਹੋਵੇ ਸਾਗ, ਫਿਰ ਅਸੀਂ ਵੱਡੀ ਵੱਡਾ ਪਤੀਲਾ ਧਰ ਲੈਣੇ ਆਂਗੇ। ਤੇ ਜੇ ਮੇਰੇ ਤਰੀਕੇ ਨਾਲ ਇਸ ਤਰ੍ਹਾਂ ਬਣਾਓਗੇ ਸਾਗ ਨਾ, ਤੇਜ਼ਾਬ ਕਦੇ ਨਹੀਂ ਬਣਦਾ। ਹੁਣ ਆਪਣਾ ਦੇਖੋ ਪਾਣੀ ਧਰਿਆ ਹੋਇਆ ਵਿੱਚ, ਤੇ ਪਾਣੀ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਕੀ ਪਾਉਣਾ? ਹਲਦੀ। ਹਲਦੀ ਪਾਵਾਂਗੇ ਸਭ ਤੋਂ ਪਹਿਲਾਂ, ਨਹੀਂ ਤਾਂ ਨਾ ਪੀਲਾ ਪੀਲਾ ਹੋ ਜੂ ਸਾਗ, ਨਹੀਂ ਤੇਜ਼ਾਬ ਨਹੀਂ ਬਣਦਾ। ਇਹਨਾਂ ਖੱਟੇ ਡਕਾਰ ਨਹੀਂ ਆਉਂਦੇ, ਜਿਹੜੇ ਆਪਣੇ ਨਾ ਸਾਗ ਖਾ ਕੇ ਖੱਟਾ ਡਕਾਰ ਆਉਂਦਾ ਨਾ, ਉਹ ਕਦੇ ਨਹੀਂ ਆਊਗਾ। ਤੇ ਜਿਵੇਂ ਹਨਾ ਲੱਕੜ ਹੋਰ ਲਾਉਣੀ ਆ, ਫਿਰ ਲੇਟੀ ਥੱਲੇ ਅੱਗ ਨਿਕਲਦੀ ਤੀ ਬਾਹਲੀ ਉਹਦੇ ਨਾਲ।
ਅੱਗ ਮੱਚਦੀ ਘੱਟ।
ਇੱਧਰ ਲੇਟੀ ਨਹੀਂ ਆਪਾਂ ਮੱਝ ਦੀ ਸਰੋਂ ਪਾਈ ਹੋਈ ਆ ਵਿੱਚ, ਤੇ ਲੱਕੜ ਉਧਰ ਹੋਰ ਲਿਆਉਣੀ ਆ ਮੈਂ ਚੱਕ ਕੇ, ਦੋ ਲੱਕੜਾਂ ਲਾ ਕੇ ਨਾ ਸਾਗ ਤਾਂ ਬਿੰਦ ਚ ਬਣ ਜੂ। ਰਿੱਝ ਜੂ, ਕਿਹੜਾ ਬਾਹਲਾ ਦੋ ਚੀਰਨੀ ਨਹੀਂ ਹੁਣ ਇਹ ਚ ਹੁਣ ਹੋ ਜੇ ਹਨਾ। ਨੰਗਾ ਰੱਖਦਾ ਮੈਂ ਤਾਂ ਕਹਿੰਦੀ ਸਾਗ ਪਾਈ ਦੇ ਨਾਲ ਹੁੰਦੇ।
ਉੱਬਲ ਤੇ ਜਾਣ ਦੇ ਪਾਣੀ ਨੂੰ ਮਾੜਾ ਜਿਹਾ।
ਹਾਂ, ਡੂੰਡਾ ਵੱਜਣਾ ਵੱਜਣਾ। ਹੁਣ ਤਾਂ ਬਹੁਤ ਹੋ ਗਈ ਅੱਗ, ਮੈਂ ਲਿਆਉਣੀ ਆ ਲੱਕੜ ਹੋਰ ਚੱਕ।
ਢੱਕ ਦੇ।
ਲੋ ਜੀ, ਆਪਣਾ ਸਾਗ ਪੈ ਗਿਆ। ਸਾਗ ਆਪਾਂ ਥੋੜਾ ਹੀ ਬਣਾਇਆ। ਪਾਣੀ ਗਰਮ ਕਰ ਕਰ ਚੁੱਲ੍ਹੇ ਤੇ ਨਾਲ ਹੁੰਦੀ ਪਾਵਾਂਗੇ। ਤੇ ਇਹ ਹੈਗਾ ਗਾ ਕੂੰਡੇ ਦੇ ਵਿੱਚ ਲਸਣ, ਅਦਰਕ, ਪਿਆਜ਼, ਨੂਣ ਤੇ ਮਿਰਚ ਪਾ ਦਿੱਤਾ, ਹਲਦੀ ਪਾ ਦਿੱਤੀ ਹੈ ਵਿੱਚ। ਹਲਦੀ ਪਾਉਣ ਦਾ ਕਾਰਨ ਇਹੀ ਹੈ ਬਸ ਖੱਟੇ ਡਕਾਰ ਨਹੀਂ ਆਉਂਦੇ।
ਲੱਕੜਾਂ ਦੋ ਲਾ ਰੱਖੀਆਂ ਨੇ ਆਪਾਂ ਨੇ। ਚਲੋ ਜੀ, ਆਪਾਂ ਸਮਾਨ ਕੁੱਟ ਕੇ ਪਾ ਦੇਣੇ। ਹੁਣ ਆਪਾਂ ਸਾਗ ਬਣ ਗਿਆ ਨਾ ਜਦੋਂ, ਉਦੋਂ ਮਿਲਦੇ ਆ ਫਿਰ। ਹੁਣ ਆਪਣੇ ਕੰਮ ਬਹੁਤ ਜ਼ਿਆਦਾ ਪਏ ਨੇ ਕਰਨ ਵਾਲੇ, ਕਰਦੇ ਆ। ਇੱਧਰ ਕੱਲ ਬੀਬੀ ਨੇ ਲਸਣ ਛਿਲਤਾ ਸੀਗਾ ਤੇ ਹੁਣ ਤੜਕਾ ਲਾਉਣ ਵਾਸਤੇ ਇੱਧਰ ਮੈਂ ਚੀਰਦੀ ਹਾਂ ਹੂੰ ਆਪਣਾ ਲਸਣ ਸਿਲ ਚੀਰਦੀ ਹਾਂ, ਛਿੱਲਿਆ ਪਿਆ ਜਿਹੜਾ, ਅਦਰਕ, ਹਰੀਆਂ ਮਿਰਚਾਂ, ਸਾਰਾ ਕੁਝ ਧੋ ਕੇ ਲਿਆਉਣ ਵਾਲਾ, ਅਦਰਕ ਤੇ ਹਰੀਆਂ ਮਿਰਚਾਂ, ਆ ਪਿਆਜ਼ ਤੜਕੇ ਵਾਸਤੇ ਇਹ ਚੀਰਦੇ ਹਾਂ, ਫਿਰ ਮਿਲਦੇ ਹਾਂ। ਲੋ ਜੀ, ਆਪਣਾ ਸਾਗ ਰਿੱਝਣ ਵਾਲਾ ਹੀ ਹੈਗਾ, ਅੱਗ ਤਾਂ ਹੀ ਘੱਟ ਕੀਤੀ ਹੈਗੀ ਮੈਂ। ਤੇ ਜਦੋਂ ਸਾਗ ਰਿੱਝ ਗਿਆ, ਘੋਟ ਕੇ ਆਪਾਂ ਮੱਕੀ ਦੀ ਅੱਜ ਰੋਟੀ ਚੁੱਲ੍ਹੇ ਤੇ ਹੀ ਬਣਾਵਾਂਗੇ। ਸੁਨੇਹਾ ਆਜੋ ਖੇਤ ਤੋਂ, ਚੁੱਲ੍ਹੇ ਤੇ ਹੀ ਬਣਾਵਾਂਗੇ ਰੋਟੀ।
ਜਾ ਕੇ ਦੇਖਦਾ ਆਏ ਤਾਂ ਮੈਂ।
ਆਪਾਂ ਜਿਹੜੀ ਕਣਕ ਜੀਰੀ ਵੱਢੀ ਸੀਗੀ ਆਪਣੀ ਸੱਬੀ ਮੱਕੀ ਵਾਲੇ ਵਾਹਣ ਚੋਂ, ਵੱਢ ਕੇ ਸੈਲਰ 'ਚ ਵੇਚ ਕੇ ਆਵਾਂਗੇ। ਤੇ ਮੰਡੀ ਤਾਂ ਬਾਰੀ ਨਹੀਂ ਸੀ ਆਉਂਦੀ ਹੈਗੀ, ਸੈਲਰ 'ਚ ਵੇਚ ਕੇ ਆਵਾਂਗੇ। ਤੇ ਹਜੇ ਉਹਦੇ ਕਰਚੇ ਵੇਖਣ ਜਾਂਦੇ ਨੇ ਸਰਦਾਰ ਜੀ, ਜੇ ਸੁੱਕ ਗਏ ਹੋਏ ਫਿਰ ਮਚਾ ਕੇ ਆਉਣਗੇ। ਤੇ ਫਿਰ ਕੱਲ ਨੂੰ ਹੀ ਬੀਜ ਦੋਗੇ ਕਣਕ?
ਪਰਸੋਂ ਨੂੰ ਹੋ ਜੂ।
ਪਰਸੋਂ ਨੂੰ, ਫਿਰ ਪਰਸੋਂ ਨੂੰ ਕਣਕ ਬੀਜਣਗੇ। ਬਸ ਆਹੀ ਰਹਿ ਗਈ ਸਾਢੇ ਪੰਜ ਕਿੱਲੇ, ਸਾਢੇ ਪੰਜ। ਤੇ ਮੈਂ ਨਾ ਉਧਰ ਮੱਝਾਂ ਮੁੱਝਾਂ ਬੰਨ ਕੇ ਆਈ ਸੀਗੀ ਤੇ ਮੈਂ ਕਿਹਾ ਮੈਂ ਥੋੜਾ ਜਿਹਾ ਸਾਗ ਘੋਟਦਾ, ਡੱਬ ਜੇ ਦੇਵਾਂ, ਫਿਰ ਨਾ ਘੋਟਣ ਵੇਲੇ ਸੌਖਾ ਜਿਹਾ ਘੁੱਟ ਜਾਂਦਾ ਗਾ। ਊਂ ਤਾਂ ਸਾਗ ਤਾਂ ਰਿੱਝੀ ਪਿਆ, ਮੈਂ ਤਾਂ ਹੀ ਅੱਗ ਘੱਟ ਕਰਤੀ। ਮੈਂ ਕਿਹਾ ਫਿਰ ਉਹੀ ਗੱਲ ਹੈ, ਫਿਰ ਰੋਟੀ ਵੇਲੇ ਨਾ ਕੋਲੇ ਜਿਹੇ ਬੁੱਝ ਜਾਣਗੇ। ਤੇ ਹੁਣ ਜਿਹੜਾ ਟਾਈਮ ਹੈ ਤਿੰਨ ਵੱਜ ਗਏ ਨੇ ਤੇ ਆਪਾਂ ਸਾਢੇ ਕੁ ਚਾਰ ਵਜੇ ਰੋਟੀ ਲਾਹਾਂਗੇ, ਪੌਣੇ ਕੁ ਪੰਜ, ਪੌਣੇ ਕੁ ਪੰਜ ਵਜੇ ਰੋਟੀ ਲੱਗਾਂਗੇ, ਕਿਉਂਕਿ ਪੰਜ ਵਜੇ ਸੁਖਮਨ ਹੋਰੀ ਆਉਣਗੇ। ਬੀਬੀ ਲਾ ਦੂ, ਕਹਿੰਦੀ ਮੈਂ ਲਾ ਦੂੰਗੀ ਮੱਕੀ ਦੀਆਂ ਰੋਟੀਆਂ, ਕਿਉਂਕਿ ਊਂ ਵੀ ਬੀਬੀ ਲਾਉਂਦੀ ਹੈ ਰੋਟੀ। ਤੇ ਕਹਿੰਦੀ ਚੁੱਲ੍ਹੇ ਤੇ ਹੀ ਬਣਾਉਂਗੀ, ਕਹਿੰਦੀ ਗੈਸ ਤੇ ਉਨੀਆਂ ਹਨਾ ਰੜਦੀਆਂ ਨਹੀਂ ਹੈਗੀਆਂ, ਚੁੱਲ੍ਹੇ ਤੇ ਹੀ ਬਣਾਉਂਗੀ ਥੱਪ ਕੇ ਨਿਰੀ ਮੱਕੀ ਦੀਆਂ ਰੋਟੀਆਂ। ਤੇ ਬੀਬੀ ਗਈ ਹੋਈ ਹੈ ਭੂਆ ਕੇ ਘਰੇ, ਤੇ ਕੁਛ ਆਪਣੇ ਭਾਂਡੇ ਸੀ ਭੂਆ ਜੀ ਘਰੇ ਦੁੱਧ ਵਾਲੇ, ਡੋਲਣੀਆਂ ਡੋਲਣੀਆਂ ਜਾਂ ਡੋਲੂ ਡੋਲੂ, ਕੁਛ ਭੂਆ ਜੀ ਕੇ ਭਾਂਡੇ ਸੀਗੇ। ਤੇ ਗੜਬੀਆਂ ਗੁੜਬੀਆਂ ਜਦੋਂ ਸਬਜ਼ੀ ਲਿਆਂਦੀ ਤੀ ਮਿਲਣੇ ਵਾਲੇ ਦਿਨ, ਤੇ ਮੈਂ ਕਿਹਾ ਨੇ ਫੜਾਇਆ ਨੇ, ਚੱਲ ਜਾਇਆ ਭੂਆ ਕੋਲੇ, ਪਤਾ ਲੱਗ ਜੂ ਵੀ ਸਾ ਵੀਰਪਾਲ ਬਿਨਾਂ ਜੀ ਲੱਗਿਆ ਕਿ ਨਾ ਭੂਆ ਦਾ।
ਵੀਰਪਾਲ ਨੂੰ ਫੋਨ ਤਾਂ ਕਰ ਲੈਂਦੀ।
ਆਥਣੇ ਕਰਾਂਗੇ, ਕੁੜੀਆਂ ਆ ਜਾਣਗੀਆਂ, ਫਿਰ ਉਹ ਕਹਿ ਦਿੰਦੀ ਆ ਕੁੜੀਆਂ ਨਾਲ ਗੱਲ, ਫਿਰ ਕੁੜੀਆਂ ਹੁਣ ਆਥਣੇ ਹੋਣਗੀਆਂ। ਛੇ ਕੁ ਵਜੇ ਲਾਵਾਂਗੇ ਫੋਨ।
ਤੇ ਲੋ ਜੀ, ਆਪਾਂ ਨੇ ਸਾਗ ਰਿੱਝ ਗਿਆ, ਆਪਾਂ ਘੋਟਾਂਗੇ ਨੇ। ਤੜਕਾ ਸਾਰਾ ਚੀਰਿਆ ਪਿਆਗਾ ਤੇ ਉੱਤੇ ਮੈਂ ਢੱਕ ਜਾਣੀ ਆ ਹੁਣ। ਤੇ ਜਿਹੜੇ ਆਪਣੇ ਹੋਰ ਕੰਮ ਰਹਿੰਦੇ ਨੇ ਕਰਨ ਵਾਲੇ ਆ, ਮੈਂ ਇਸ ਕਰਕੇ ਰੱਖ ਰੱਖਿਆ ਥਾਲ ਘੋਟਣੀ ਘੂਟਣੀ ਧਰਨ ਨੂੰ। ਆ ਆਪਾਂ ਇਹਦੇ ਨਾਲ ਪਾਣੀ ਤੱਤਾ ਕਰ ਕਰ ਐ ਭਾਫ ਨਾਲ ਤੱਤਾ ਹੋ ਜਾਂਦਾ, ਫੇਰ ਪਾਉਣੇ। ਜਦੋਂ ਆਪਾਂ ਨਾ ਠੰਡਾ ਪਾਣੀ ਸਾਗ 'ਚ ਠੰਡਾ ਪਾਣੀ ਪਾਈ ਜਾਂਦੇ, ਫੇਰ ਵਧੀਆ ਨਹੀਂ ਬਣਦਾ। ਜੇ ਇਸ ਤਰੀਕੇ ਨਾਲ ਬਣਾਓਗੇ ਸਾਗ ਤਾਂ ਕਦੇ ਤੇਜ਼ਾਬ ਨਹੀਂ ਬਣਨਾ। ਤੇ ਇਸ ਤਰੀਕੇ ਨਾਲ ਤੁਸੀਂ ਸਾਗ ਬਣਾਇਆ ਕਰੋ। ਚਲੋ ਜੀ, ਆਪਾਂ ਮਿਲਦੇ ਹਾਂ ਫੇਰ ਸਾਗ ਘੋਟਣ ਵੇਲੇ। ਲੋ ਜੀ, ਇੱਧਰ ਆਪਣਾ ਲਸਣ, ਅਦਰਕ, ਹਰੀ ਮਿਰਚ ਭੁੱਜ ਰਹੀ ਹੈਗੀ। ਇੱਧਰ ਆਪਣਾ ਤੜਕਾ ਭੁੱਜ ਰਿਹਾ ਹੈਗਾ ਤੇ ਇੱਧਰ ਆਪਾਂ ਨੇ ਸਾਗ ਘੋਟ ਲਿਆ ਹੈਗਾ, ਕਿਉਂਕਿ ਅੱਗ ਘੱਟ ਕਰੀ ਹੋਈ ਹੈ। ਸਾਗ ਘੁੱਟ ਗਿਆ ਵਧੀਆ, ਮਲਾਈ ਬਣ ਗਿਆ। ਤੇ ਚੁੱਲ੍ਹੇ ਤੇ ਹੀ ਲਾਹਾਂਗੇ ਮੱਕੀ ਦੀ ਰੋਟੀ। ਤੇ ਜੋ ਲਸਣ ਭੁੱਜ ਗਿਆ, ਉਹ ਪਿਆਜ਼ ਪਾ ਦਾਂਗੇ। ਹੁਣ ਤਾਂ ਭੁੱਜੇ ਫਿਰ ਵਾਲਾ ਕਾਲਾ ਜਿਹਾ ਹੋ ਜਾਂਦਾ। ਸਾਗ ਨੂੰ ਲੱਗ ਜੂ ਤੜਕਾ, ਨਾਲ ਨੂੰ ਮੱਕੀ ਦੀ ਰੋਟੀ ਤੇ ਪੰਜਾਬੀਆਂ ਦੀ ਰੂਹ ਦੀ ਖੁਰਾਕ। ਸਾਗ ਆਪਾਂ ਲਾ ਲਿਆਂਦੀ, ਤੜਕਾ ਸਾਗ ਵਿੱਚ ਪਾਵਾਂਗੇ। ਦੇਖੋ, ਇਸ ਤਰ ਇਸ ਤਰੀਕੇ ਨਾਲ ਸਾਗ ਬਣਾਓਗੇ ਨਾ, ਤੇਜ਼ਾਬ ਨਹੀਂ ਬਣਨਾ। ਤੜਕਾ ਲੱਗ ਗਿਆ ਆਪਣੇ ਸਾਗ ਨੂੰ। ਲਸਣ ਅਦਰਕ ਇੰਨਾ ਹੀ ਹੋ ਗਿਆ, ਨਿਰਾ ਹੀ ਹੋ ਗਿਆ ਵਿੱਚ ਤਾਂ। ਸਾਗ ਥੋੜਾ ਸੀ, ਤੜਕਾ ਜ਼ਿਆਦਾ ਹੋ ਗਿਆ ਵਿੱਚ। ਲਓ ਜੀ, ਸਾਗ ਆਪਣਾ ਬਣ ਕੇ ਤਿਆਰ ਹੈਗਾ। ਹੁਣ ਰੋਟੀ ਦੀ ਕੱਚ ਰਹਿ ਗਈ ਹੈ, ਸੁਨੇਹਾ ਹੈਗਾ। ਜਿਹੜਾ ਟਾਈਮ ਹੈ ਤੇ ਸਵਾ ਚਾਰ ਹੀ ਹੋਏ ਨੇਗੇ। ਰੋਟੀ ਆਪਾਂ ਸੁਖਮਨ ਹੋਰੇ ਆਈਆਂ ਤੇ ਚੁੱਲ੍ਹੇ ਤੇ ਹੀ ਬਣਾਵਾਂਗੇ, ਠੀਕ ਹੈ। ਆਉਂਦੀ ਆ ਮੱਕੀ ਦੀਆਂ, ਮੈਂ ਧਾਰਾਂ ਚੋਇਆ ਹੀ ਤੇ ਦੁੱਧ ਉਧਰ ਗੈਸ ਤੇ ਗਰਮ ਕਰਨਾ ਧਰੇ ਤੇ ਬੀਬੀ ਰੋਟੀ ਲਾਉਂਦੀ ਆ, ਮੈਂ ਚੋਪੜਦੀ ਆਂਗੀ। ਹਜੇ ਕਹਿੰਦੀ ਸੁਖਮਨ ਹੋਰੀਆਂ ਵੀ ਹੁਣੀ ਆਈਆਂ ਨੇ, ਆ ਕੇ ਚਾਹ ਪੀ ਲਈ ਇਹਨਾਂ ਨੇ, ਕਹਿੰਦੇ ਠਹਿਰ ਕੇ ਖਾਵਾਂਗੇ ਰੋਟੀ। ਸਰਦਾਰ ਜੀ ਖੇਤੋਂ ਆਏ ਨੇਗੇ, ਆ ਕੇ ਬੀਬੀ ਕੋਲ ਮੰਜਾ ਢਾ ਕੇ ਬਹਿ ਗਏ। ਤੇ ਮੈਂ ਧਾਰਾਂ ਚੋ ਕੇ ਆਈ ਹਾਂ, ਧਾਰਾਂ ਚੋ ਕੇ ਹੁਣ ਦੁੱਧ ਸਾਂਭਿਆਗਾ। ਮੈਂ ਕਿਹਾ ਮੈਂ ਚੱਲ ਰੋਟੀਆਂ ਚੋਪੜ ਦੇਣੀਆਂ ਤੇ ਗਰਮ ਗਰਮ ਵਧੀਆ ਲੱਗਣਗੀਆਂ ਮੱਕੀ ਦੀਆਂ ਰੋਟੀਆਂ। ਨਾਲ ਹੁੰਦੇ ਆਪਾਂ ਨਾ ਗਰਮ ਡੱਬੇ 'ਚ ਲਵੇਟ ਦਾਣੇ ਆ ਤੇ ਲਾ ਕੇ ਮੈਂ ਤੇ ਬੀਬੀ ਤਾਂ ਖਾਈ ਲਵਾਂਗੇ। ਇਹਨਾਂ ਨੇ ਫਿਰ ਚਾਹ ਪੀਤੀ ਹੋਈ ਹੈਗੀ। ਇਹਨੇ ਵੀ ਚਾਹ ਪੀ ਲਈ ਵੀ ਖੇਤੋਂ ਆ ਕੇ?
ਨਾ, ਇਹਨੂੰ ਨੀ ਪੀਤੀ, ਤੂੰ ਹੀ ਥੱਕ ਗਿਆ।
ਹਾਂ, ਹੁਣ ਥੱਕ ਗਿਆ ਕੱਲਾ ਇਹਨੂੰ ਖੇਤ ਕੰਮ ਦੀ। ਚਲ ਬਸ ਹੁਣ ਕੱਲ ਨੂੰ ਪਰਸੋਂ ਨੂੰ ਵਿਹਲੇ ਹੋ ਜਾਵਾਂਗੇ, ਕਣਕ ਬੀਜੀ ਹੋਈ ਸਾਡੇ ਪੰਜ ਕਿੱਲੇ ਰਹਿੰਦੇ ਨੇ ਕਣਕ ਬੀਜਣ ਵਾਲੇ, ਪਹਿਲਾਂ ਵੀ ਦੱਸਿਆ ਤੁਹਾਨੂੰ। ਤਾਂ ਕਰਕੇ ਇੱਕ ਨਵੀਂ ਡੈਡੀ ਦੇ ਸੱਟ ਵੱਜੀ ਤੇ ਫਿਰ ਕੱਲਿਆਂ ਨੂੰ ਔਖਾ ਹੋ ਜਾਣਾ ਇਹਨਾਂ ਨੂੰ ਸਾਰੇ ਕੰਮਾਂ ਦਾ।
ਓਏ ਲੱਕੜ ਨਾ ਛੇੜ ਤੂੰ।
ਖੜ ਜਾ
ਮੈਂ ਹੱਥ ਵੀ ਨੀ ਲਾਇਆ।
ਰਾੜਾ ਇੱਧਰ ਆ ਕੇ
ਦੇਖ ਲੈ, ਰਾੜ ਨਹੀਂ ਰਾੜ
ਨਾ ਇੱਧਰ ਚੱਕ ਲਿਆਉਣੇ ਘਿਓ ਵਾਲੀ ਗੜਬੀ ਤੇ ਆਹ ਡੱਬਾ ਛੇਤੀ ਲੈ ਜਾਣਗੇ, ਹਨੇਰਾ ਹੋਣ ਤੋਂ ਪਹਿਲਾਂ ਤੇ ਫਿਰ ਦਿਸਣਾ ਨਹੀਂ।
ਹੂੰ, ਰਾੜ ਤੇ ਫਿਰ ਇਕੱਠੀਆਂ ਖਾ ਲਾਂਗੇ ਸਾਰੇ ਗਰਮ।
ਉਹ ਬਾਹਰਲਾ ਬੱਲਬ ਲਾਉਣਾ ਪਊ। ਸਾਰੇ ਗਰਮ ਗਰਮ ਖਾ ਲਾਂਗੇ ਲਾ ਕੇ। ਇਧਰਲੇ ਪਾਸੇ ਕਰ ਅੱਗ ਹੈ ਨਾ, ਫਿਰ ਇਦੋਂ ਬਾਅਦ ਵੀ ਉੱਥੋਂ ਟੁੱਟਣਗੀਆਂ ਇਹ, ਹਨਾ?
ਮੋਟੀਆਂ ਤਾਂ ਨਹੀਂ ਵਾਲੀਆਂ? ਮੋਟੀਆਂ ਤਾਂ ਨਹੀਂ? ਹੂੰ,
ਇਧਰਲੇ ਪਾਸੇ ਕਰ ਲੈ ਕੋਲੇ
ਕਰ ਲੈ।
ਪਰਾਂ ਹੋ ਪੁੱਤ ਮਾੜਾ ਜਿਹਾ। ਮੱਕੀ ਦੀ ਰੋਟੀ ਚੁੱਲ੍ਹੇ ਤੇ ਵਧੀਆ ਲੱਗਦੀ, ਵੱਡਾ ਚਮਚਾ ਨਾਲ ਹੁੰਦੇ ਚੋਪੜ ਕੇ ਡੱਬੇ 'ਚ ਲਪੇਟ ਦਾਂਗੇ, ਫਿਰ ਸਾਰੇ ਇਕੱਠੇ ਖਾ ਲਾਂਗੇ, ਉੱਥੇ ਲੈ ਜਾਂਗੇ। ਚਲੋ ਜੀ ਆਪਾਂ ਰੋਟੀ ਲਾਉਣੇ ਆਂਗੇ ਤੇ ਸਾਗ ਨਾਲ ਹਨਾ ਖਾ ਲਾਂਗੇ। ਦੁੱਧ ਗਰਮ ਆਪਣਾ ਹੋਣ ਵਾਲਾ ਹੀ ਹੈਗਾ ਤੇ ਆਪਾਂ ਕਰ ਦਿਆਂਗੇ ਵੀਡੀਓ the and.
ਪੀਣ ਵਾਲੇ ਤਾਂ ਮੈਂ ਕਰ ਲਿਆ।
ਹੈ
ਪੀਣ ਵਾਲੇ ਤਾਂ ਕਰ ਲਿਆ।
ਕਰ ਲਿਆ ਪੀਣ ਵਾਲਾ, ਚਾਹ ਵਾਲਾ ਧਰਿਆ ਪਿਆ।
ਹੂੰ।
ਬਸ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ ਹੈ।
ਜਿਹਨੇ ਭਾਈ ਕਣਕ ਦੀਆਂ ਖਾਣੀਆਂ ਨੇ ਉਹ ਦੱਸ, ਜਿਹਨੇ ਕਣਕ ਦੀਆਂ ਖਾਣੀਆਂ ਨੇ, ਆਟਾ ਵੀ ਪਿਆ।
ਹਾਂ, ਕਣਕ ਦਾ ਆਟਾ ਵੀ ਪਿਆ। ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।